ਪੱਟੀ ਵਿੱਚ 2 ਵਿਅਕਤੀਆਂ ਦੀ ਮੌਤ, ਪਰਿਵਾਰ ਨੇ ਦੱਸਿਆ ਲੁੱਟ ਦੀ ਨੀਅਤ ਨਾਲ 2 ਵਿਅਕਤੀਆਂ ਦਾ ਤੇਜ਼ ਹਥਿਆਰਾਂ ਨਾਲ ਕੀਤਾ ਗਿਆ ਕਤਲ। ਪੁਲਿਸ ਨੇ ਕਿਹਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਸਪਸ਼ਟ ਹੋਵੇਗੀ ਮੌਤ ਦੀ ਵਜ੍ਹਾ, ਕਤਲ ਹੋਇਆ ਜਾਂ ਐਕਸੀਡੈਂਟ। ਬਾਕੀ ਤੁਸੀਂ ਖੁਦ ਸੁਣੋ ਪਰਿਵਾਰਕ ਮੈਂਬਰਾਂ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ।
ਸਿੰਘ ਕਿਸਾਨ ਯੂਨੀਅਨ ਪ੍ਰਧਾਨ।
ਕੀ ਮਸਲਾ ਆੜਾ ਪੱਟੀ ਹੋਇਆ ਜਿਹੜਾ?
ਮਸਲਾ ਵੇਖੋ ਜੀ, ਲੁੱਟਾਂ ਖੋਹਾਂ ਜਿਹੜੀਆਂ ਇੱਥੇ ਸਰਕਾਰ, ਸਭ ਤੋਂ ਵੱਡੀ ਗੱਲ ਵੀ ਜਿਹੜੀ ਸੈਂਟਰ ਦੇ ਕਹਿਣ ਤੇ ਆ ਜਿਹੜੀ ਹਸਪਤਾਲ 'ਚ ਗੋਲੀ ਚੱਲਣ ਰਹੀ ਆ, ਮਤਲਬ ਕਿ ਨੌਜਵਾਨਾਂ ਨੂੰ ਦਿੱਤੀ ਜਾਂਦੀ ਆ। ਸਭ ਤੋਂ ਮਾੜੀ ਗੱਲ ਤਾਂ ਇਹ ਆ ਕਿ ਪ੍ਰਸ਼ਾਸਨ ਇੱਥੇ ਡਾਕਟਰ ਹੋਵੇ ਨਾ ਹੋਵੇ, ਗੋਲੀ ਇਹ 5 ਵਜੇ ਲਿਆ ਕੇ ਇੱਥੇ ਰੱਖ ਦਿੰਦੇ ਨੇ ਤੇ ਨੌਜਵਾਨਾਂ ਨੂੰ ਦਿੱਤੀ ਜਾਂਦੀ, ਜਿਹੜੀ ਇੰਨੀ ਜ਼ਿਆਦੀ ਮਾਰੂ ਘਾਤਕ ਆ ਕਿ ਉਹਦਾ ਦਿਮਾਗ ਬੰਦੇ ਦਾ ਬੰਦ ਹੋ ਜਾਂਦਾ, ਕੰਮ ਕਰਨੋਂ ਬੰਦ ਹੋ ਜਾਂਦਾ, ਕਿ ਜਿਹੜਾ ਅੰਦਰ ਦੀਆਂ ਜਿਹੜੀਆਂ ਨਾੜਾਂ ਉਹ ਇੰਨੀਆਂ ਜਾਂਦੀਆਂ ਬਲੌਕ ਹੋ ਜਾਂਦੀਆਂ ਕਿ ਨਾ ਆਪਦਾ ਪਛਾਣਦਾ ਨਾ ਦੂਜੇ ਦਾ ਪਛਾਣਦਾ। ਦਿਨ ਦੀਵੀਂ ਇੱਥੇ ਦਾਤਰ ਫੜੀ ਫਿਰਦੇ ਆ। ਪ੍ਰਸ਼ਾਸਨ ਦੀ ਇੱਥੇ ਪੰਜਾਬ ਦੇ ਵਿੱਚ ਇੰਨੀ ਜ਼ਿਆਦੀ ਢਿੱਲ ਹੋ ਗਈ ਆ ਕਿ ਕਹਿ ਕਹਿ ਕੁਦਰਤ ਦਾ ਨਾਂ, ਜੇ ਕੋਈ ਕਾਰਵਾਈ ਕਰਾਉਣੀ ਹੁੰਦੀ ਤੇ ਕਿਸਾਨ ਯੂਨੀਅਨ ਨੂੰ ਅੱਗੇ ਲਾ ਕੇ ਕਰ ਦਿੰਦੇ ਆ, ਨਹੀਂ ਤੇ ਨਹੀਂ ਹੁੰਦੀ ਕੱਖ ਨਹੀਂ ਹੁੰਦਾ।
ਅੱਜ ਕਿਹੜੀ ਵਾਰਦਾਤ ਹੋਈ, ਕੀ ਮਸਲਾ?
ਆ ਵਾਰਦਾਤ ਦੋ ਨੌਜਵਾਨ ਹੀ ਘਰੋਂ ਸਰੀਏ ਦਾ ਕੰਮ ਕਰਦੇ ਆ, ਉੱਥੇ ਲੈ ਕੇ ਗਏ ਨੇ, ਮਤਲਬ ਕਿ ਸਭਰਾਵੀਂ ਆਪਦੀਆਂ ਜਾਲ ਬੰਨ੍ਹਣ ਦਾ ਕੰਮ ਕਰਦੇ ਸੀ, ਆਪਦੀ ਮਸ਼ੀਨ ਨੂੰ ਲੈ ਕੇ ਤੇ ਉੱਥੇ 7 ਬੰਦੇ ਕੰਮ ਕਰਨ ਗਏ ਨੇ। ਇੱਥੋਂ ਦੋ ਬੰਦੇ ਜਿਹੜੇ ਗਾੜੀ ਆਉਣ ਡਏ ਸੀਗੇ, ਉਹ ਆਪਦਾ ਮਤਲਬ ਕਿ 10 ਮਿੰਟ ਪਹਿਲਾਂ ਤੁਰ ਪਏ ਨੇ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਮ ਗੁਲਜ਼ਾਰ ਸਿੰਘ ਹੈ ਤੇ ਦੂਜੇ ਦਾ ਨਾਮ ਟਿੱਲੂ ਟਿੱਲੂ ਆਂਦੇ ਆ।
ਅੱਛਾ, ਗੁਰਦਿਆਲ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਗੁਰਦਿਆਲ ਸਿੰਘ। ਉਹ ਕੈਰੋਂ ਪਿੰਡ ਦਾ ਜੀ। ਕੈਰੋਂ ਦਾ ਜੀ।
ਉਹ ਹੈਗਾ ਕੈਰੋਂ ਤੋਂ ਆਇਆ ਸੀਗਾ, ਉਹ ਇੱਥੇ ਮਤਲਬ ਬਸਤੀ 'ਚ ਹੀ ਆ, ਉਹਦਾ ਘਰ ਆ ਸੰਗਲ ਬਸਤੀ 'ਚ।
ਠੀਕ ਹੈ।
ਤੇ ਇੰਨੀ ਜ਼ਿਆਦਾ ਮਤਲਬ ਕਿ ਗਰੀਬ ਪਰਿਵਾਰ ਨੇ, ਉੱਥੇ ਕੰਮ ਕਰਨ ਗਏ ਨੇ, ਆਉਂਦਿਆਂ ਨੂੰ ਰਾਹ 'ਚ ਮਤਲਬ ਕਿ ਇਹ ਬੰਦਾ ਜਿਹੜਾ ਗੁਲਜ਼ਾਰ ਸਿੰਘ ਸੀਗਾ, ਇਹ ਸਹਿਕਦਾ ਸੀ ਹਾਲੇ, ਇਹਨੂੰ ਹੈ ਹੀ। ਜਿਹੜਾ ਦੂਜਾ ਮੁੰਡਾ ਮੌਕੇ ਤੇ ਮਰਿਆ ਗਿਆ। ਉਹਨਾਂ ਨੂੰ ਉੱਥੋਂ ਚੁੱਕ ਕੇ ਜਿਹੜੇ ਮਗਰਲੇ 5 ਜਣੇ ਸੀ, ਉਹ ਜਦੋਂ ਉਹਨਾਂ ਨੇ ਵੇਖਿਆ ਕਿ ਸਾਡੇ ਹੀ ਬੰਦੇ ਆ, ਉਹਨਾਂ ਨੇ ਚੁੱਕ ਕੇ ਲਿਆ ਕੇ ਜਦੋਂ ਹਸਪਤਾਲ ਇੱਥੇ ਰੈਫਰ ਕਰਾਇਆ। ਹਸਪਤਾਲ ਦੇ ਵਿੱਚੋਂ ਕੀ ਕੀਤਾ ਵਾ ਵੀ ਉਹ ਜਿਹੜਾ ਬੰਦਾ ਸਹਿਕਦਾ, ਉਹਨੇ ਕਿਹਾ ਵੀ ਸਾਨੂੰ ਦਾਤਰ ਮਾਰੇ ਗਏ ਆ, ਇੱਥੋਂ ਭੱਜ ਗਏ ਨੇ, 2 ਮਿੰਟ ਉਹਨਾਂ ਨੇ ਲਾਏ ਨੇ ਤੇ ਜਿਹੜੇ ਪੈਸੇ ਪੂਹੇ ਸੀ ਵਿਚਾਰੇ ਲਿਆਏ ਉਹ ਕੱਢੇ ਗਏ ਆ ਨਾਲ। ਤੇ ਉਹਨਾਂ ਨੇ ਕੀ ਕੀਤਾ ਵੀ ਜੇ ਇੱਕ ਮੁੰਡੇ ਦੀ ਮੌਕਿਆਂ ਤੇ ਮੌਤ ਹੋ ਗਈ, ਇੱਕ ਨੂੰ ਇੱਥੋਂ ਪੱਟੀਆਂ ਕਰਕੇ ਇਹ ਹਸਪਤਾਲ ਚੋਂ ਉਹਨਾਂ ਕਿਹਾ ਵੀ ਇਹਨੂੰ ਅੰਮ੍ਰਿਤਸਰ ਲੈ ਜਾਓ, ਸਾਡੇ ਕੋਲ ਪ੍ਰਬੰਧ ਨਹੀਂਗਾ। ਅੰਮ੍ਰਿਤਸਰ ਜਾਂਦਿਆਂ ਰਾਹ 'ਚ ਹੀ ਮਤਲਬ ਕਿ ਜਾਂਦਿਆਂ ਦੀ ਮੌਤ ਹੋ ਗਈ, ਡੈਥ ਹੋ ਗਈ। ਉੱਥੋਂ ਗੱਡੀ ਵਾਪਸ ਕਰਕੇ ਘਰੇ ਲੈ ਆਏ। ਉਹ ਮੰਗ ਇਹੋ ਕਰਦੇ ਆ ਕਿ ਜੋ ਮਤਲਬ ਕਿ ਜਿਸ ਤਰ੍ਹਾਂ ਗਰੀਬ ਨੇ, ਉਹ ਗਰੀਬ ਪਰਿਵਾਰ ਦੇ ਵਿੱਚੋਂ ਆ, ਛੋਟੇ ਛੋਟੇ ਉਹਨਾਂ ਦੇ ਬੱਚੇ ਨੇ, ਕਮਾਉਣ ਵਾਲਾ ਹੋਰ ਕੋਈ ਨਹੀਂਗਾ, ਪ੍ਰਸ਼ਾਸਨ ਉਹਨਾਂ ਬਾਰੇ ਸੋਚੇ।
ਕਿਹੜਾ ਪਿੰਡ ਤੁਹਾਡਾ?
ਪੱਟੀ ਸ਼ਹਿਰ।
ਤੇ ਕੀ ਗੱਲ ਹੋਈ ਜਿਹੜਾ ਅੱਜ ਕਤਲ ਹੋਇਆ ਜਿਹੜਾ?
ਹਾਂਜੀ, ਕਤਲ ਹੋਇਆ ਇੱਥੇ, ਬੰਦੇ ਪੈ ਗਏ ਜੀ।
ਇਹ ਕਿਹੜੇ ਬੰਦੇ ਪਏ ਸੀ?
ਬੰਦੇ ਭਾਈ ਉਹ ਲੁੱਟ ਖੋਹ ਵਾਲੇ ਪਏ ਦੇ।
ਕਿੰਨੇ ਜਣੇ ਹੋ?
ਹਾਂਜੀ, ਅਸੀਂ ਹੈਗੇ ਦੋ ਜਣੇ ਹਾਂ ਜੀ, ਜਿਨ੍ਹਾਂ ਨੂੰ ਪਏ ਆ ਦੋ ਜੱਟ ਹੈਗੇ, ਛੇ ਜਣੇ ਹਾਂ, ਚਾਰ ਮਗਰ ਹਾਂ, ਦੋ ਅੱਗੇ ਸਾਡੇ ਤੋਂ।
ਕਿੰਨੇ ਕੁ ਜਣੇ ਹੋ? ਤੁਹਾਡੇ ਕੋਲ ਮੋਟਰਸਾਈਕਲ ਹੀ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲ ਮੋਟਰਸਾਈਕਲ।
ਤੇ ਕੀ ਹੋਇਆ ਕੀ ਤੁਹਾਡੇ ਕੋਲ?
ਹੋਇਆ ਕੁਝ ਨਹੀਂ ਭਾਜੀ, ਜਦੋਂ ਮਗਰੋਂ ਗੱਡੀ ਦੀ ਲਾਈਟ ਵੱਜੀ ਉਹ ਭੱਜ ਗਏ ਆ ਸੁੱਟ ਕੇ ਬੰਦਿਆਂ ਸਾਡੇ।
ਕੀ ਮਾਰਿਆ ਕੀ ਉਹਨਾਂ ਨੇ?
ਮਾਰਿਆ ਭਾਜੀ, ਦਾਤਰ ਮਾਰਿਆ।
ਚਲਾਉਣ ਕੌਣ ਦਿਆ ਸੀ ਮੋਟਰਸਾਈਕਲ?
ਚਲਾਉਣ ਗੁਲਜ਼ਾਰ ਸਿੰਘ ਡਿਆ, ਜਿਹਦੀ ਡੈਥ ਹੋਈ ਹੈ।
ਮਗਰ ਕੌਣ ਸੀ?
ਮਗਰ ਗੁਰਦਿਆਲ ਸਿੰਘ ਬੈਠਾ ਸੀ, ਉਹਦੀ ਵੀ ਡੈਥ ਹੋ ਗਈ, ਉਹਦੀ ਤੇ ਮੌਕੇ ਤੇ ਹੋ ਗਈ, ਉਹਦੇ ਸਿਰ 'ਚ ਮਾਰੀ ਕੋਈ ਚੀਜ਼।
ਕਿੰਨਾ ਕੁ ਦਾ ਟਾਈਮ ਸੀ ਰਾਤ ਦਾ?
ਹਾਂਜੀ, ਟਾਈਮ ਹੋਊਗਾ 7, 7:15 ਦਾ ਟਾਈਮ ਹੋਣਾ ਜੀ।
ਕਿਹੜੀ ਜਗ੍ਹਾ ਤੇ ਕੰਮ ਕਰਦੇ ਹੋ ਤੁਸੀਂ?
ਕੰਮ ਅਸੀਂ ਸਭਰਾਵਾਂ ਤੇ ਕਰਕੇ ਆਉਂਦੇ ਹਾਂ।
ਸਭਰਾਂ ਕਿਹੜੀ ਜਗ੍ਹਾ ਤੇ ਲੱਗੇ ਹੋ?
ਸਭਰਾਵੀਂ ਬੈਗ ਤੇ ਲੱਗੇ ਹਾਂ ਕਿਸੇ ਦੀ।
ਕਿੰਨਾ ਦੀ ਬੈਗ ਜਿੱਥੇ ਲੱਗੇ ਹੋ?
ਬੈਗ ਵਾਲਿਆਂ ਦੇ ਨਾਂ ਦਾ ਤੇ ਪਤਾ ਨਹੀਂ, ਚਲੋ ਸਾਨੂੰ ਤੇ ਪਤਾ।
ਕੀ ਜਾਲ ਜੂਲ ਬੰਨ੍ਹਦੇ ਹੋ ਕਿ?
ਹਾਂਜੀ, ਜਾਲ ਬੰਨ੍ਹ ਕੇ ਆਉਂਦੇ ਹਾਂ।
ਪੱਟੀ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਪੱਟੀ ਦੇ ਰਹਿਣ ਵਾਲੇ ਜੀ।
ਤੇ ਬਾਅਦ ਚ ਕੀ ਆ, ਖੜਿਆ ਨੂੰ ਕਿਤੇ ਹਸਪਤਾਲ?
ਹਾਂਜੀ, 108 ਆਈ ਉੱਥੇ ਖੜਿਆ ਸੀ ਜੀ, ਮੈਨੂੰ ਖੜਿਆ ਸੀ। ਇੱਕ ਦੀ ਤੇ ਮੌਕੇ ਤੇ ਡੈਥ ਹੋ ਗਈ ਉਹਨਾਂ ਤੇ ਇੱਕ ਦੀ ਤੇ 10:30 ਵਜੇ ਡੈਥ ਹੋਈ, ਜਿੰਦੇ ਸਾਹ ਚੱਲਦੇ ਸੀ, ਉਹਨੂੰ ਅੰਮ੍ਰਿਤਸਰ ਲੈ ਗਏ, ਉਹਨਾਂ ਜਵਾਬ ਦੇ ਦਿੱਤਾ ਸੀ।
ਤੇ ਜਿਹੜਾ ਮੋਟਰਸਾਈਕਲ ਹੋਣਾ ਉਹ ਕਿਹੜੀ ਜਗ੍ਹਾ ਤੇ ਆ?
ਮੋਟਰਸਾਈਕਲ ਇੱਥੇ ਬੈਗ ਤੇ ਲੱਗਾ ਵੀ ਭਾਈ, ਮੈਨੂੰ ਨਹੀਂ ਸਾਥੀ ਪਤਾ, ਮੋਟਰਸਾਈਕਲ ਦਾ ਬੈਗ ਤੇ ਲੱਗਾ ਇੱਥੇ ਦੱਸ ਦੇ ਮੁੰਡੇ ਲੈ ਕੇ ਗਏ ਨੇ।
ਆਪਣਾ ਬਸਤੀ ਸਿੰਘ।
ਹਾਂਜੀ। ਕਿਹੜਾ ਪਿੰਡ ਆ?
ਇਸ ਤੋਂ ਪੱਟੀ।
ਤੇ ਜਿਨ੍ਹਾਂ ਦੀ ਮੌਤ ਹੋਈ ਕੀ ਲੱਗਦੇ ਤੁਹਾਡੇ?
ਆ ਭਤੀਜਾ ਆਪਣਾ ਗੁਲਜ਼ਾਰ ਸਿੰਘ, ਭਰਾ ਦਾ ਪੁੱਤ।
ਕੀ ਗੱਲ ਹੋਈ ਆ ਤੁਹਾਡੀ?
ਉਹ ਜੀ ਤੁਰੇ ਆਉਂਦੇ ਕੰਮ ਤੋਂ ਤੇ ਰਾਹ 'ਚ ਬੰਦੇ ਪੈ ਗਏ।
ਕਿਹੜੀ ਜਗ੍ਹਾ ਤੇ?
ਆ ਕਾਲਜ ਦੇ ਪਰਲੇ ਦਾ।
ਹਾਂਜੀ।
ਆਹ ਆਹ ਹਾਂ।
ਕਿੰਨੇ ਕੁ ਵਜੇ ਦੀ ਵਾਰਦਾਤ ਸੀਗੀ ਇਹ?
ਕੀ ਗੱਲ ਕੀ?
ਇਹ ਜੀ 7 ਤੋਂ ਅੰਦਰ ਹੀ ਆ, 10 ਮਿੰਟ ਵੱਧ ਲਾ ਲਓ, ਘੱਟ ਲਾ ਲਓ।
ਕਿੰਨੇ ਜਣੇ ਸੀ ਇਹ ਟੋਟਲ?
ਇਹ ਦੋ ਜਣੇ।
ਮੋਟਰਸਾਈਕਲ ਤੇ ਸੀ?
ਹਾਂ, ਤੇ ਉਹ ਕਿਵੇਂ ਹੁਣ ਕਿੰਨੇ ਪੈ ਗਏ ਉਹ ਨਹੀਂ ਵੇਖੇ।
ਕੀ ਮੰਗ ਕਰੋਗੇ ਨਾ?
ਮੰਗ ਤੁਹਾਨੂੰ ਦਿੰਦਾ ਵੀ ਛੋਟੇ ਛੋਟੇ ਬੱਚੇ ਆ, ਕੋਈ ਨਾ ਕੋਈ ਸੋਚ ਲਓ।
ਕਿਹੜਾ ਪਿੰਡ ਆ?
ਘਰ।
ਕੀ ਲੱਗਦੇ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਆ?
ਮੇਰੇ ਪਤੀ ਆ।
ਕੀ ਨਾਂ ਸੀ ਇਹਨਾਂ ਦਾ?
ਗੁਰਦਿਆਲ ਸਿੰਘ।
ਕੀ ਗੱਲਬਾਤ ਹੋਈ ਆ?
ਭਾਜੀ, ਇਹ ਕੰਮ ਕਰਕੇ ਆਉਣ ਡਏ ਸੀ ਤੇ ਉਹਨਾਂ ਨੂੰ ਉੱਥੋਂ ਬੰਦੇ ਪੈ ਗਏ।
ਹਾਂਜੀ। ਹਾਂਜੀ।
ਉਹਨਾਂ ਦੇ ਦਾਤਰ ਦੂਤਰ ਮਾਰੇ।
ਕਿਹੜਾ ਪਿੰਡ ਆ?
ਕਹਿਰੋਂ ਜੀ।
ਜਿਹੜੇ ਆ ਉਹ ਵਾਰਦਾਤ ਤੇ ਕੀ ਮਸਲਾ ਕੀ ਸਾਰਾ ਇਹ?
ਇਹ ਮਸਲਾ ਇਹ ਆ ਵੀ ਇਸ ਭਰਾਵੀਂ ਗਏ ਸੀ ਜੀ, ਸਰੀਏ ਦਾ ਕੰਮ ਕਰਦੇ ਸੀ।
ਹਾਂਜੀ।
ਮਿਹਨਤ ਮਜ਼ਦੂਰੀ ਵਾਲੇ ਬੰਦੇ ਆ।
ਹਾਂਜੀ।
ਛੋਟੇ ਛੋਟੇ ਇਹਨਾਂ ਦੇ ਬੱਚੇ ਆ। ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹੂਲਤ ਦਿੱਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕਿਹੜੀ ਜਗ੍ਹਾ ਤੇ ਗਏ ਕੰਮ ਕਰਨ?
ਇਸ ਭਰਾਵੀਂ ਗਏ ਸੀ ਜੀ।
ਕੀ ਕੰਮ ਕਰਦੇ ਆ ਇਹ?
ਸਰੀਏ ਦਾ ਕੰਮ ਕਰਦੇ, ਜਾਲ ਬੰਨ੍ਹਣ ਦਾ ਜੀ।
ਕਿੰਨੇ ਵਿਅਕਤੀ ਸੀਗੇ?
ਇਹ ਦੋ ਜਣੇ ਪਹਿਲਾਂ ਆ ਗਏ ਆ ਤੇ ਚਾਰ ਖਣੀ ਸੱਤ ਜਣੇ ਸੀ, ਚਾਰ ਪਿੱਛੋਂ ਆਉਣ ਡਏ ਸੀਗੇ। ਉਹਨਾਂ ਨੇ ਆ ਕੇ ਇਹਨਾਂ ਨੂੰ ਚੁੱਕਿਆ ਵਾ। ਉਹਨਾਂ ਨੇ ਦੇਖਿਆ ਵੀ ਸਾਡੇ ਬੰਦੇ ਡਿੱਗੇ ਪਏ ਆ।
ਨੌਜਵਾਨਾਂ ਦੀ ਰੋਡ ਤੇ ਡੈਥ ਹੋਈ ਆ, ਕੀ ਮਾਮਲਾ ਪੂਰਾ ਜੀ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਸਲ ਕੇ ਤਾੜ ਤੋਂ ਦੋ ਬੰਦੇ ਰਾਤੀ ਲੇਟ ਨਾਈਟ ਕੰਮ ਕਰਕੇ ਜਾਲ ਬੰਨ੍ਹ ਕੇ ਸ਼ਹਿਰ ਨੂੰ ਆ ਰਹੇ ਸੀਗੇ। ਅਲੱਗ-ਅਲੱਗ ਥਾਵਾਂ ਦੇ ਉੱਤੇ ਰਹਿਣ ਵਾਲੇ ਨੇ। ਟੋਟਲ 7 ਬੰਦੇ ਉੱਥੇ ਕੰਮ ਕਰਦੇ ਸੀਗੇ। ਉਹਨਾਂ ਦੇ ਵਿੱਚੋਂ ਰਸਤੇ ਦੇ ਵਿੱਚ ਦੋ ਬੰਦਿਆਂ ਦੀ, ਇੱਕ ਦੀ ਸਪੌਟ ਤੇ ਡੈਥ ਹੋ ਗਈ ਤੇ ਇੱਕ ਨੂੰ ਜਦੋਂ ਐਂਬੂਲੈਂਸ ਦੇ ਵਿੱਚ ਇਹਨਾਂ ਨੇ ਰੈਫਰ ਕੀਤਾ ਸੀਗਾ, ਤਰਨਤਾਰਨ ਨੂੰ ਲੈ ਕੇ ਜਾ ਰਹੇ ਸੀ, ਉੱਥੇ ਰਸਤੇ 'ਚ ਡੈਥ ਹੋ ਗਈ ਆ। ਹੁਣ ਉਹਨਾਂ ਦੀ ਫੈਮਿਲੀ ਨੂੰ ਮਿਲਿਆ, ਉਹਨਾਂ ਦੀ ਫੈਮਿਲੀ ਦੇ ਕਹਿਣ ਦੇ ਮੁਤਾਬਕ ਆ ਜੀ ਕਿ ਵੀ ਸਾਡੇ ਵੱਲੋਂ ਬੰਦਿਆਂ ਦਾ ਪੋਸਟਮਾਰਟਮ ਕਰਾਇਆ ਜਾਵੇ ਬੋਰਡ ਬਣਾ ਕੇ, ਜਿਹੜੀ ਬੋਰਡ ਰਿਪੋਰਟ ਦਊਗਾ ਉਸੇ ਦੇ ਮੁਤਾਬਕ ਅਸੀਂ ਆਪਣੀ ਕਾਰਵਾਈ ਅਗਲੀ ਕਰਾਵਾਂਗੇ।
ਸਰ, ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਹੈ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ, ਕੀ ਕੀ ਇਦਾਂ ਦਾ ਹੈਗਾ ਕੋਈ ਮਾਮਲਾ ਲੱਗਦਾ?
ਨਹੀਂ ਜੀ, ਦੇਖੋ, ਪਰਿਵਾਰ ਨੂੰ ਮਿਲ ਕੇ ਤੁਹਾਨੂੰ ਦੱਸਿਆ ਕਿ ਪਰਿਵਾਰ ਨੇ ਕਿਹਾ ਪਹਿਲਾਂ ਜਿਹੜਾ ਬੋਰਡ ਬਣੂਗਾ ਡਾਕਟਰਾਂ ਦਾ, ਜੇ ਉਹ ਕਹਿਣਗੇ ਵੀ ਕਤਲ ਹੋਇਆ ਤੇ 302 'ਚ ਚਲਿਆ ਜਾਊਗਾ। ਜੇ ਉਹ ਕਹਿਣਗੇ ਐਕਸੀਡੈਂਟ ਹੋਇਆ ਜੀ, ਤੇ 304 ਏ 'ਚ ਚਲਿਆ ਜਾਊਗਾ ਜੀ। ਅਸੀਂ ਤਾਂ ਜਿਵੇਂ ਪਰਿਵਾਰ ਨੇ ਕਿਹਾ, ਉਹਨਾਂ ਦੀ ਸਹਿਮਤੀ ਦੇ ਨਾਲ ਪਹਿਲਾਂ ਡਾਕਟਰਾਂ ਦਾ ਬੋਰਡ ਬਣਾ ਕੇ ਪੋਸਟਮਾਰਟਮ ਕਰਾਉਣ ਲੱਗੇ।
ਸਰ, ਤੁਸੀਂ ਮੌਕੇ ਤੇ ਪਹੁੰਚੇ ਕਿ ਲੱਗਦਾ ਕਿ ਇਹ ਘਟਨਾ ਜਿਹੜੀ ਐਕਸੀਡੈਂਟ ਨਾ ਹੋਈ ਹੈ ਜਾਂ ਕਤਲ ਹੋਇਆ ਹੈ? ਤੁਸੀਂ ਮੌਕੇ ਤੇ ਪਹੁੰਚੇ?
ਉਹ ਤਾਂ ਦੇਖੋ ਜੀ, ਉਹ ਡਾਕਟਰ ਸਾਹਿਬ ਨੇ ਥੋੜੀ ਦੇਰ 'ਚ ਕਲੀਅਰ ਹੀ ਕਰ ਦੇਣਾ ਆ। ਉਹਦੇ ਵਿੱਚ ਸਾਡੇ ਦੇਖਣ ਨਾਲ ਜਾਂ ਕੁਝ ਕਰਨ ਦੀ ਗੱਲ ਨਹੀਂ ਹੈਗੀ। ਅਸੀਂ ਤਾਂ ਫੈਮਿਲੀ ਦੇ ਨਾਲ ਆ, ਜੋ ਫੈਮਿਲੀ ਨੇ ਕਹਿਣਾ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਪਰ ਇਹ ਨਾ ਜਿਹੜਾ ਇਹ ਆਪਣਾ ਇਸ ਇਲਾਕਾ ਜਿੱਥੇ ਕਤਲ ਹੋਇਆ ਜਾਂ ਐਕਸੀਡੈਂਟ ਹੋਇਆ, ਇੱਥੇ ਬਹੁਤ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਤੇ ਪ੍ਰਸ਼ਾਸਨ ਕਿਉਂ ਨਹੀਂ ਵਧੀਆ ਤਰੀਕੇ ਨਾਲ ਕੰਮ
ਦੇਖੋ ਜੀ, ਪ੍ਰਸ਼ਾਸਨ ਤਾਂ ਹਮੇਸ਼ਾ ਆਪਣੇ ਵੱਲੋਂ ਬੈਸਟ ਹੀ ਕਰਦਾ ਆ। ਕਦੀ ਇਹ ਨਹੀਂ ਹੁੰਦਾ ਕਿ ਪ੍ਰਸ਼ਾਸਨ ਕੰਮ ਨਹੀਂ ਕਰਦਾ ਹੋਵੇ। ਜਦੋਂ ਪਤਾ ਲੱਗਾ, ਪ੍ਰਸ਼ਾਸਨ ਰਾਤੀ ਵੀ ਮੌਕੇ ਤੇ ਪਹੁੰਚਿਆ ਤੇ ਸਵੇਰ ਦਾ ਵੀ ਸਾਰੇ ਦਾ ਸਾਰਾ ਮੌਕੇ ਤੇ ਹੀ ਆ ਹਾਜ਼ਰ ਜੀ, ਸਾਰੀ ਸਾਰੀ ਚੀਜ਼ ਨੂੰ ਵਿਜ਼ਿਟ ਕੀਤਾ ਆ।
ਹਰ ਰੋਜ਼ ਹੀ ਸਾਰੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ?
ਜਿਹੜੀ ਚੀਜ਼ ਕੋਈ ਧਿਆਨ ਚ ਆਉਂਦੀ ਹੈ ਜੀ, ਦੇਖੋ, ਉਹ ਤੇ ਉਸੇ ਟਾਈਮ ਹੀ ਕਾਰਵਾਈ ਵੀ ਕੀਤੀ ਜਾਂਦੀ ਹੈ।